ਮੈਂ ਤੈਨੂੰ ਰੀਡਿੰਗ ਦਾ ਫ੍ਰੀਪਾਸਟਿੰਗ ਦਿੰਦਾ ਕਿਉਂਕਿ ਉਹ ਪਹਿਲਾ ਰਿਕਾਰਡ ਪਾਗੇ ਨੇ ਕਹਿੰਦਾ ਮੈਂ ਇਹ ਦੋ ਜਾਨੀ ਜਾੜ ਦੂੰਗਾ 500 ਦੂੰਗਾ ਕੜੇ ਨਾਲ ਨਾ ਕੇ ਜਾ ਨਾ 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 ਸਭ ਬਾਰੇ ਸਵਾਲ ਨਾ ਕਰ ਜੱਗੇ ਦਾ ਮੁੰਡਾ ਜੱਗੇ ਦਾ ਮੁੰਡਾ ਜੱਗਾ ਕੋਣ ਹੈ ਜੱਗਾ ਕੋਣ ਹੈ ਮੁੰਡਾ ਕੋਣ ਹੈ ਇਹਦਾ ਜੱਗਾ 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 ਕੋਣ ਹੈ ਆ ਮੁੰਡਾ ਹੈ ਥੋੜਾ ਜੱਗਾ ਇਹਦਾ ਜੱਗਾ ਥੋੜਾ ਜੱਗਾ ਜੱਗੇ ਦੇ ਨਾਲ ਜੱਗਾ ਮੁੰਡਾ ਜੱਗਾ ਜੱਗਾ ਕੋਣ ਹੈ ਜੱਗਾ ਜੀ ਉਹ ਜਿਹੜਾ ਚੁੰਨੀ ਰੰਗ ਲਾਵਾ ਉਹਦਾ ਮੁੰਡੇ ਦਾ ਨਾਮ ਕੀ ਆ ਠੱਗੇ ਦਾ ਮੁੰਡਾ ਠੱਗੇ ਦਾ ਮੁੰਡਾ ਲੈ ਗਿਆ ਉਹਦਾ ਮੁੰਡੇ ਦਾ ਨਾਮ ਨਹੀਂ ਆ ਰਿਹਾ ਕੱਪੜਾ ਪੈਣ ਨੂੰ ਉਹ ਕਿਉਂ ਬੱਜ ਗਿਆ ਪਾਜੀ ਛੱਡਨਾ ਉਹ ਕਿਉਂ ਬੱਜ ਗਿਆ ਮੈਂ ਤਾਂ ਇੱਧੇ ਹੀ ਸਿਗਾ ਜੀ ਮੈਂ ਤਾਂ ਨਹੀਂ ਭੱਜਾ ਹਾਂ ਉਹ ਕਿਉਂ ਬੱਜ ਗਿਆ ਪਰ ਮੇਰੇ ਨਾਲ ਮੈਨੂੰ ਛੱਡ ਉਹ ਕਿਉਂ ਬੱਜ ਗਿਆ ਇੱਕ ਮਿੰਟ ਪਾਜੀ ਇੱਕ ਮਿੰਟ ਰੁਕ ਜਾ ਇੱਕ ਮਿੰਟ ਰੋ ਜਾ ਬੰਦੇ ਯਾਰ ਉਹਦੇ ਨਾਲ ਪਰ ਮੇਰੇ ਕੋਲ ਇਹ ਤੋੜੀ ਹੈ ਮੈਂ ਤਾਂ ਰੇਡੀਕਲ 30 ਮਿੰਟ ਨੂੰ ਉਹ ਪਹਿਲਾ ਰਿਕਾਰਡ ਪਾ ਕੇ ਨਹੀਂ ਕਹਿੰਦਾ ਮੈਂ ਨਾ ਦਾ ਸਮਝਦਾ ਤੂੰ ਗੇ ਪਾਉਣੇ ਤਾਂ ਨਹੀਂ ਨਾ ਜਾ ਕੇ ਜਾ ਨਹੀਂ ਨਹੀਂ ਨਾ ਜਾਸ ਬਾਰੇ ਸਵਾਲ ਨਾ ਕਰ ਜੱਗੇ ਦਾ ਮੁੰਡਾ ਜੱਗੇ ਦਾ ਮੁੰਡਾ ਜੱਗਾ ਕੋਣ ਹੈ ਜੱਗਾ ਕੋਣ ਹੈ ਇਹਦਾ ਜੱਗਾ ਕੋਣ ਹੈ ਜੱਗਾ ਕੋਣ ਹੈ ਆ ਬੰਦਾ ਹੈ ਥੋੜਾ ਜੱਗਾ ਇਹਦਾ ਜੱਗਾ ਕੋਣ ਹੈ ਜੱਗਾ ਕੋਣ ਹੈ ਜੱਗਾ ਜਿਹੜਾ ਚੁੰਨੀ ਰੰਗ ਲਾਵਾ ਉਹਦਾ ਮੁੰਡੇ ਦਾ ਨਾਮ ਕੀ ਹੈ ਠੱਗੇ ਦਾ ਮੁੰਡਾ ਲੈ ਗਿਆ ਉਹਦਾ ਮੁੰਡੇ ਦਾ ਨਾਮ ਨਹੀਂ ਆਉਂਦਾ ਉਹ ਕਿਉਂ ਬਚ ਗਿਆ ਪਾਜੀ ਛੱਡਨਾ ਉਹ ਕਿਉਂ ਬਚ ਗਿਆ ਮੈਂ ਤਾਂ ਇੱਧੇ ਹੀ ਸਿਗਾ ਜੀ ਮੈਂ ਤਾਂ ਨਹੀਂ ਪੱਜਾ ਹਾਂ ਉਹ ਕਿਉਂ ਪੱਜ ਗਿਆ ਪਰ ਮੇਰੇ ਨਾਲ ਮੈਂ ਇਨਸ਼ਾਅੱਲਾ ਉਹ ਕਿਉਂ ਪੱਜ ਗਿਆ ਇੱਕ ਮਿੰਟ ਪਾਜੀ ਇੱਕ ਮਿੰਟ ਰੁਕ ਜਾ ਇੱਕ ਮਿੰਟ ਰੁਕ ਜਾ ਬੰਦੇ ਯਾਰ ਉਹ ਤੇ ਲੰਗਦਾ ਇਹ ਕੀ ਦੂਰੀ ਹੈ ਮੈਂ ਤਾਂ 80 ਤੋਂ 30 ਮਿੰਟ ਨੂੰ ਦੱਸੋ ਪਹਿਲਾ ਰਿਕਾਰਡ ਪਾ ਕੇ ਨਿਕਲਦਾ ਆ ਲੈਦਾ ਸਮੋਸੇ ਜੜ ਦੇਉਂਗਾ ਮੈਂ ਹਾਂ ਸਾ ਤਾੜੇ ਨਾ ਲਾ ਕੇ ਜਾ ਲੈ ਨਾ ਲੈ ਨਾ ਲੈ ਸਵਾਰ ਨਾ ਕਰ ਜੱਗੇ ਦਾ ਮੁੰਡਾ ਜੱਗੇ ਦਾ ਮੁੰਡਾ ਕੋਈ ਨਹੀਂ ਜੱਗਾ ਕੋਣ ਹੈ ਮੁੰਡਾ ਕੋਣ ਰਿਹਾ ਇਹਦਾ ਜੱਗਾ ਕੋਣ ਹੈ ਮੁੰਡਾ ਐਥੋਂ ਦਾ ਜੱਗਾ ਜੱਗਾ ਐਥੋਂ ਦਾ ਜੱਗਾ ਜੱਗਾ ਮੁੰਡਾ ਜੱਗਾ ਕੋਣ ਹੈ ਜੱਗਾ ਜੀ ਉਹ ਜਿਹੜਾ ਚੁੰਨੀ ਰੰਗ ਲਾਵਾ ਉਹਦਾ ਮੁੰਡੇ ਦਾ ਨਾਮ ਕੀ ਆ ਠੱਗੇ ਦਾ ਮੁੰਡਾ ਲੈ ਗਿਆ ਉਹਦਾ ਮੁੰਡੇ ਦਾ ਨਾਮ ਨਹੀਂ ਆਉਂਦਾ ਕੱਪੜਾ ਪੈਣ ਨੂੰ ਉਹ ਕਿਉਂ ਬਚ ਗਿਆ ਪਾਜੀ ਛੱਡਣਾ ਉਹ ਕਿਉਂ ਬਚ ਗਿਆ ਮੈਂ ਤਾਂ ਇੱਧੇ ਹੀ ਸਿਗਾ ਜੀ ਮੈਂ ਤਾਂ ਨਹੀਂ ਪੱਜਾ ਹਾਂ ਉਹ ਕਿਉਂ ਪੱਜ ਗਿਆ ਪਰ ਮੇਰੇ ਨਾਲ ਮੈਂ ਇਨਸ਼ਾਅ ਉਹ ਕਿਉਂ ਪੱਜ ਗਿਆ ਇੱਕ ਮਿੰਟ ਪਾਜੀ ਇੱਕ ਮਿੰਟ ਰੁਕ ਜਾ ਇੱਕ ਮਿੰਟ ਰੋ ਜਾ ਬੰਦੇ ਯਾਰ ਉਹ ਤੇ ਲੰਗਦਾ ਇਹ ਕੀ ਦੂਰੀ ਹੈ ਮੈਂ ਤਾਂ ਇੱਥੇ ਹੀ ਕੋਈ ਫੋਟੋ ਮੇਟ ਨੂੰ ਦੱਸ ਉਹ ਪਹਿਲਾ ਰਿਕਾਰਡ ਪਾ ਕੇ ਨਿਕਲਦਾ ਮੈਂ ਅਲੱਦਾ ਸਮੋਚ ਜਾੜ ਦੂੰਗਾ ਮੈਂ ਕੌਣ ਸਮੋਚ ਤਾਰੇ ਨਾ ਲਾ ਕੇ ਜਾ ਲੈ ਨਾ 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 ਬਸ ਬਾਰੇ ਸਵਾਰ ਨਾ ਕਰ ਜੱਗੇ ਦਾ ਮੁੰਡਾ ਜੱਗੇ ਦਾ ਮੁੰਡਾ ਕੋਈ ਨਹੀਂ ਜੱਗਾ ਕੋਣ ਹੈ ਜੱਗਾ ਕੋਣ ਹੈ ਮੁੰਡਾ ਹੈ ਥੋੜਾ ਜੱਗਾ ਜੱਗਾ ਥੋੜਾ ਜਾ ਰਿਹਾ ਜੱਗੇ ਨਾਲ ਜੱਗਾ ਮੁੰਡਾ ਜੱਗਾ ਜੱਗਾ ਕੋਣ ਹੈ ਜੱਗਾ ਜੀ ਉਹ ਜਿਹੜਾ ਚੁੰਨੀ ਦਾ ਰੰਗ ਲਾਵਾ ਉਹਦਾ ਮੁੰਡੇ ਦਾ ਨਾਮ ਕੀ ਹੈ ਠੱਗਿਆਂ ਦਾ ਮੁੰਡਾ ਉਹ ਦਾ ਮੁੰਡਾ ਲੈ ਗਿਆ ਉਹ ਦਾ ਮੁੰਡਾ ਦਾ ਨਾਮ ਨਹੀਂ ਆ ਰਿਹਾ ਕੱਪੜਾ ਪੈਣੋਂ ਉਹ ਉਹ ਕਿਉਂ ਵੱਜ ਗਿਆ ਉਹਨੇ ਪਾਜੀ ਛੱਡਣਾ ਉਹ ਕਿਉਂ ਵੱਜ ਗਿਆ ਮੈਂ ਤਾਂ ਇੱਧੇ ਹੀ ਸਿਗਾ ਜੀ ਮੈਂ ਤਾਂ ਨਹੀਂ ਵੱਜਾ ਹਾਂ ਉਹ ਕਿਉਂ ਵੱਜ ਗਿਆ ਪਰ ਮੇਰੇ ਨਾਲ ਮੈਨੂੰ ਛੱਡ ਉਹ ਕਿਉਂ ਵੱਜ ਗਿਆ ਇੱਕ ਮਿੰਟ ਭਾਈ ਇੱਕ ਮਿੰਟ ਰੁਕ ਜਾ ਇੱਕ ਮਿੰਟ ਰੋ ਜਾ ਬੰਦੇ ਯਾਰ ਉਹਦੇ ਨਾਲ ਇਹ ਤੋੜੀ ਹੈ ਮੈਂ ਤਾਂ ਰੇਡੀ ਕਰੀ 3 ਫੋਟ ਮਿੰਟ ਨੂੰ ਉਹ ਪਹਿਲਾ ਰਿਕਾਰਡ ਪਾ ਕੇ ਨਹੀਂ ਕਹਿੰਦਾ ਮੈਂ ਲੈਦਾ ਸਾਰੀ ਜਾੜ ਦੇਉਂਗਾ ਮੈਂ ਕੌਣ ਸਾਰੀ ਤਾੜੇ ਨਾਲ ਜਾ ਕੇ ਲੈ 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 ਨਾ ਸਵਾਰ ਨਾ ਕਰ ਜੱਗਾ ਦਾ ਮੁੰਡਾ ਜੱਗਾ ਦਾ ਮੁੰਡਾ ਕੋਈ ਨਾ ਜੱਗਾ ਕੋਣ ਹੈ ਮੁੰਡਾ ਕੋਣ ਰਿਹਾ ਇਹਦਾ ਜੱਗਾ ਕੋਣ ਹੈ ਮੁੰਡਾ ਇਹਦਾ ਜੱਗਾ ਇਹਦਾ ਜੱਗਾ ਇਹਦਾ